ਕਿਸੇ ਵੀ ਮਨੋਕਾਮਨਾ, ਕੋਈ ਵੀ ਤੁਹਾਡੀ ਭਾਵਨਾ ਤੁਸੀਂ ਪੂਰੀ ਕਰਨੀ ਆ, ਤਾਂ ਚਾਰਾਂ ਖੂੰਜਿਆਂ ਉੱਤੇ 1176 1176 ਲਿਖਿਆ ਤੁਹਾਨੂੰ ਦੀਂਹਦਾ, ਉੱਤੇ ਵਿਚਕਾਰ, ਵਿਚਕਾਰ ਵੀ 1176 ਹੈ। ਇਸ ਤਰ੍ਹਾਂ ਗੋਲਾ ਬਣਾ ਕੇ ਤੁਸੀਂ 1176 1176 ਚਾਰਾਂ ਖੂੰਜਿਆਂ ਤੇ ਲਿਖਣਾ ਤੇ ਵਿਚਕਾਰ। ਇੱਕ ਮੇਰੇ ਕੋਲੇ ਲਾਈਨਾਂ ਵਾਲਾ ਕਾਗਜ਼ ਆ, ਕਾਗਜ਼ ਚਿੱਟਾ ਲੈਣਾ ਵਾ ਤੇ ਰੈੱਡ ਰੰਗ ਦੇ ਪੈਨ ਦੇ ਨਾਲ ਹੀ ਲਿਖਣਾ ਵਾ, ਕਿ ਮੇਰੇ ਕੋਲੇ ਰੈੱਡ ਰੰਗ ਦਾ ਪੈਨ ਹੈ ਨਹੀਂ ਸੀ। ਸਿਰਫ ਮੈਨੂੰ ਇੱਕ ਛੇਤੀ ਸੀ ਅੱਜ ਕਿ ਅੱਜ ਮੱਸਿਆ, ਇਹ ਕੰਮ ਤੁਸੀਂ ਅੱਜ ਮੱਸਿਆ ਤੋਂ ਹੀ ਕਰਨਾ ਵਾ। ਤੇ ਤੁਸੀਂ ਇਸ ਫੋਮ ਨੂੰ ਇਸ ਤਰ੍ਹਾਂ ਫੋਲਡ ਕਰਕੇ, ਇਸ ਤਰ੍ਹਾਂ ਕਰਕੇ ਜੋ ਵੀ ਤੁਹਾਡੀ ਮਨੋਕਾਮਨਾ, ਜੋ ਵੀ ਤੁਹਾਡੀ ਮਨ ਦੀ ਭਾਵਨਾ, ਉਸ ਲਈ ਤੁਸੀਂ ਆਪਦੇ ਪਰਸ ਵਿੱਚ ਪਾ ਲੈਣਾ। ਓਨਾ ਚਿਰ ਪਾ ਕੇ ਰੱਖਣਾ ਜਿੰਨਾ ਚਿਰ ਤੁਹਾਡੀ ਮਨ ਦੀ ਕਾਮਨਾ ਨਹੀਂ ਪੂਰੀ ਹੁੰਦੀ। ਡੇਲੀ ਤੁਸੀਂ 21 ਪਾਠ ਕਰਨੇ ਨੇ। ਜਿਹੜੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਜਿਹੜੇ ਵੀ ਧਰਮ ਦਾ ਤੁਸੀਂ ਪਾਠ ਕਰਦੇ ਹੋ, ਉਸ ਧਰਮ ਦੇ ਡੇਲੀ 21 ਪਾਠ ਕਰਨੇ ਨੇ। 21 ਦਿਨ ਇਹਨੂੰ ਪਰਸ ਦੇ ਵਿੱਚੋਂ ਬਾਹਰ ਨਹੀਂ ਕੱਢਣਾ। 21 ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਇਹ ਚਮਤਕਾਰ ਹੋਣ ਲੱਗ ਜੂ ਵੀ ਜਿਹੜੇ ਕੰਮ ਲਈ ਤੁਸੀਂ ਇਹ ਲਿਖਿਆ ਸੀ, ਫੋਮ ਸਾਂਭ ਕੇ ਰੱਖਿਆ ਸੀ, ਉਹ ਤੁਹਾਨੂੰ ਮਤਲਬ ਪਤਾ ਲੱਗਣ ਲੱਗ ਜੂ ਵੀ ਉਹ ਠੀਕ ਹੋ ਰਿਹਾ ਸਾਡਾ ਕੰਮ, ਜਿਸ ਤੁਸੀਂ ਆਸ ਦੇ ਨਾਲ ਇਸ ਕਾਗਜ਼ ਨੂੰ ਪਰਸ ਦੇ ਵਿੱਚ ਪਾਇਆ ਸੀ। ਉਸ ਤੋਂ ਬਾਅਦ ਤੁਸੀਂ ਇਸ ਕਾਗਜ਼ ਨੂੰ, ਇਸ ਕਾਗਜ਼ ਦੇ ਟੁਕੜੇ ਨੂੰ ਤੁਸੀਂ ਚੱਲਦੇ ਪਾਣੀ ਵਿੱਚ ਵਹਾ ਲੈਣਾ। ਕਾਗਜ਼ ਦਾ ਟੁਕੜਾ ਨਾ ਸਮਝੋ, ਇੱਕ ਜ਼ਿੰਦਗੀ ਬਦਲਣ ਵਾਲਾ ਫੋਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।